ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। ਇੱਕ ਚੰਗੀ ਤੇ ਵਧੀਆ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ ਤੇ ਸਾਂਝੀ ਕਰਨੀ ਬਣਦੀ ਵੀ ਹੈ। ਜਿਹੜਾ ਭਾਰਤ ਦਾ ਐਕਸਟਰਨਲ ਹੋਮ ਅਫੇਅਰਸ ਤੇ ਐਕਸਟਰਨਲ ਡਿਪਾਰਟਮੈਂਟ ਆ, ਈਡੀ ਬਾਰੇ ਆਪਾਂ ਸਾਰਿਆਂ ਨੇ ਜਾਣਦੇ ਹਾਂ ਨਾ, ਈਡੀ ਐਨਫੋਰਸਮੈਂਟ ਡਾਇਰੈਕਟੋਰੇਟ, ਉਹਨਾਂ ਨੇ ਇੱਕ ਜਾਂਚ ਸ਼ੁਰੂ ਕੀਤੀ ਆ, ਬਹੁਤ ਮਹੱਤਵਪੂਰਨ ਜਾਂਚ ਹੈਗੀ ਆ। ਤੇ ਮੈਨੂੰ ਲੱਗਦਾ ਇਸ ਜਾਂਚ ਸ਼ੁਰੂ ਹੋਣ ਦੇ ਨਾਲ ਵੀ ਜਿਹੜੇ ਠੱਗ ਟਰੈਵਲ ਏਜੰਟ ਸੀ ਜਾਂ ਜਿਹੜੀਆਂ ਅਜਿਹੀਆਂ ਸੰਸਥਾਵਾਂ ਸੀਗੀਆਂ ਜਿਹੜੀਆਂ ਪੁੱਠੇ ਸਿੱਧੇ ਕੰਮ ਕਰਦੀਆਂ ਸੀ ਲੋਕਾਂ ਨੂੰ ਬਾਹਰ ਭੇਜਣ ਦੇ ਨਾਂ 'ਤੇ, ਉਹ ਵੀ ਪੁੱਠੇ ਸਿੱਧੇ ਕੰਮ ਕਰਨੋਂ ਹਟ ਜਾਣਗੀਆਂ ਤੇ ਉਹਨਾਂ ਨੂੰ ਨੱਥ ਵੀ ਪਊਗੀ। ਹੁਣ ਈਡੀ ਆਪਾਂ ਜਾਣਦੇ ਆ ਵੀ ਈਡੀ ਦਾ ਕੰਮ ਹੈਗਾ ਜਿੰਨੇ ਵੀ ਇਕਨੋਮਿਕ ਕ੍ਰਾਈਮਜ਼ ਆ ਜਾਂ ਇਕਨੋਮਿਕ ਲਾਜ਼ ਹੈਗੇ ਆ, ਉਹਨਾਂ ਨੂੰ ਇਨਫੋਰਸ ਕਰਨ ਵਾਸਤੇ ਈਡੀ ਦਾ ਕੰਮ ਹੈਗਾ। ਤੇ ਈਡੀ ਨੇ ਇੱਕ ਜਿਹੜੀ ਮੈਂ ਗੱਲ ਕਰ ਰਿਹਾ ਸੀ ਜਾਂਚ ਸ਼ੁਰੂ ਕੀਤੀ ਹੈ। ਹੁਣ ਉਸ ਜਾਂਚ ਦੇ ਵਿੱਚ ਹੈ ਕੀ ਹੈ, ਈਡੀ ਨੇ ਉਹਨਾਂ ਕਾਲਜਾਂ, ਜਿਹੜੇ ਕੈਨੇਡੀਅਨ ਕਾਲਜ ਆ ਤੇ ਭਾਰਤ ਦੇ ਏਜੰਟ ਆ ਜਾਂ ਸੰਸਥਾਵਾਂ ਜਿਹੜੀਆਂ ਹਿਊਮਨ ਟਰੈਫਿਕਿੰਗ, ਮਨੁੱਖੀ ਤਸਕਰੀ ਦੇ ਵਿੱਚ ਸ਼ਾਮਲ ਸੀਗੀਆਂ, ਇਹ ਕੰਮ ਕਰਦੀਆਂ ਸੀਗੀਆਂ ਲੋਕਾਂ ਤੋਂ ਮੋਟੇ ਪੈਸੇ ਲੈ ਕੇ, ਉਹਨਾਂ ਬਾਰੇ ਜਾਂਚ ਆਰੰਭ ਕੀਤੀ ਹੈ ਵੀ ਉਹ ਕਿਹੜੀਆਂ-ਕਿਹੜੀਆਂ ਸੰਸਥਾਵਾਂ ਸੀ, ਕਿਹੜੇ-ਕਿਹੜੇ ਟਰੈਵਲ ਏਜੰਟ ਸੀ, ਕਨੇਡਾ ਦੇ ਕਿਹੜੇ ਕਾਲਜ ਸੀਗੇ ਜੋ ਇਹ ਕੰਮ ਕਰਦੇ ਸੀ, ਮੋਟੇ ਪੈਸੇ ਭਾਰਤੀਆਂ ਤੋਂ ਲਏ ਜਾਂਦੇ ਸੀ, 50-50, 60-60 ਲੱਖ ਦੇ ਵਿੱਚ ਡੀਲ ਹੁੰਦੀ ਸੀਗੀ। ਮੋਟੇ ਪੈਸੇ ਭਾਰਤੀਆਂ ਤੋਂ ਲਏ ਜਾਂਦੇ ਸੀ, 50-50, 60-60 ਲੱਖ ਦੇ ਵਿੱਚ ਡੀਲ ਹੁੰਦੀ ਸੀ। ਹੁਣ ਇਹ ਜਾਂਚ ਸ਼ੁਰੂ ਕਿਉਂ ਹੋਈ? ਇਹ ਜਾਂਚ ਸ਼ੁਰੂ ਹੋਣ ਦਾ ਕਾਰਨ ਇਹ ਸੀ ਕਿ 19 ਜਨਵਰੀ 2022 ਨੂੰ ਇੱਕ ਗੁਜਰਾਤ ਦੀ ਫੈਮਿਲੀ ਸੀਗੀ ਜੋ ਕਨੇਡਾ ਤੋਂ ਯੂਐਸ ਦਾ ਬਾਰਡਰ ਕ੍ਰਾਸ ਕਰ ਰਹੀ ਸੀਗੀ ਤੇ ਉਹ ਸਾਰੀ ਫੈਮਿਲੀ ਠੰਡ ਨਾਲ ਜਿਹੜੀ ਹੈਗੀ ਆ ਉਹ ਮਰ ਗਈ ਸੀ ਬਾਰਡਰ ਕ੍ਰਾਸ ਕਰਦੀ। ਤੇ ਉਹ ਫੈਮਿਲੀ ਦੇ ਵਿੱਚ ਹਸਬੈਂਡ ਵਾਈਫ ਸੀ, ਇੱਕ ਬੱਚਾ ਸੀ, ਇੱਕ ਲੜਕੀ ਸੀਗੀ। ਤੇ ਉਹ ਇਸ ਚੀਜ਼ ਵੱਲ ਆਏ ਕਿਵੇਂ, ਇਹ ਜਿਹੜੀ ਘਟਨਾ ਉਹਨਾਂ ਨਾਲ ਕਿਉਂ ਵਾਪਰੀ? ਕਿਉਂਕਿ ਗੁਜਰਾਤੀ ਫੈਮਿਲੀ ਸੀਗੇ, ਗੁਜਰਾਤ ਦੇ ਥੋੜ੍ਹਾ ਜਿਹਾ ਲੋਕ ਬਾਹਰ ਨੂੰ, ਯੂਐਸ ਨੂੰ ਥੋੜ੍ਹਾ ਜਿਹਾ ਜ਼ਿਆਦਾ ਪ੍ਰੈਫਰ ਕਰਦੇ ਸੀ। ਤਾਂ ਜਿਹੜਾ ਗੁਜਰਾਤ ਦੇ ਵਿੱਚ ਇੱਕ ਟਰੈਵਲ ਏਜੰਟ ਸੀਗਾ ਐਕਟਿਵ, ਤਾਂ ਉਹਨੇ ਉਹਨਾਂ ਨੂੰ ਮਿਸਗਾਈਡ ਕੀਤਾ, 50-60 ਲੱਖ ਰੁਪਈਏ 'ਚ ਡੀਲ ਕੀਤੀ, ਉਹਨਾਂ ਨੂੰ ਕਨੇਡਾ ਭੇਜਿਆ। ਕਨੇਡਾ ਭੇਜਣ ਤੋਂ ਬਾਅਦ ਤੇ ਜਦੋਂ ਉਹਨਾਂ ਨੂੰ US ਦਾ ਬਾਰਡਰ ਪਾਰ ਕਰਵਾਉਣ ਲਈ ਕਿਹਾ, ਹੈ ਨਾ, US ਦਾ ਬਾਰਡਰ ਪਾਰ ਕਰ ਰਹੀ ਸੀ, ਉਹ ਫੈਮਿਲੀ ਠੰਡ ਨਾਲ ਮਰ ਗਈ। ਤਾਂ ਉਦੋਂ ਬਾਅਦ 'ਚ ਜਿਹੜੀ ਹੈਗੀ ਹੈ ਇੰਡੀਅਨ ਗੌਰਮੈਂਟ ਹਰਕਤ ਵਿੱਚ ਆਈ ਤੇ ਕਿਉਂਕਿ ਬਹੁਤ ਵੱਡਾ ਹੀਨੀਅਸ ਕ੍ਰਾਈਮ ਸੀਗਾ ਇੱਕ ਫੈਮਿਲੀ ਦਾ, ਇਸ ਤਰ੍ਹਾਂ ਦੁਖਦਾਈ ਘਟਨਾ ਸੀ ਵੀ ਠੰਡ ਦੇ ਵਿੱਚ ਮਰ ਜਾਣਾ, ਵੀ ਕਿੰਨੀ ਕੁ ਉਹਨਾਂ ਨੂੰ ਸਬਜ਼ ਬਾਗ ਵਿਖਾਏ ਹੋਣਗੇ, ਕਿੰਨੀ ਕੁ ਉਹਨਾਂ ਦੇ ਮਨਾਂ ਦੇ ਵਿੱਚ ਲਾਲਸਾ ਭਰੀ ਹੋਊਗੀ ਵੀ ਜਿਵੇਂ ਆਪਾਂ ਕਹਿੰਦੇ ਹਾਂ ਵੀ ਉੱਥੇ ਤਾਂ ਡਾਲਰ ਪਏ ਆ, ਆਪਾਂ ਬਸ ਤੋੜਨੇ ਹੀ ਆ ਜਾਂ ਇਕੱਠੇ ਕਰਨੇ ਆ। ਤਾਂ ਉਹ ਲਾਲਚ ਦੇ ਵਿੱਚ ਉਹ ਫੈਮਿਲੀ ਨੂੰ ਮੌਤ ਦੇ ਮੂੰਹ ਵੱਲ ਧਕੇਲਿਆ ਗਿਆ। ਤਾਂ ਉੱਥੋਂ ਈਡੀ ਨੇ ਕਿਹਾ ਵੀ ਇਹ ਵਾਕਿਆ ਹੀ ਜਿਹੜਾ ਹੀਨੀਅਸ ਕ੍ਰਾਈਮ ਸੀਗਾ ਇੱਕ, ਭਾਰਤ ਨੂੰ ਇਹ 'ਤੇ ਐਕਸ਼ਨ ਲੈਣਾ ਚਾਹੀਦਾ। ਫਿਰ ਈਡੀ ਨੇ ਇਸ ਜਿਹੜੇ ਹੈਗੇ ਆ ਕੇਸ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਤੇ ਇਹ ਜਿਹੜਾ ਗੁਜਰਾਤ ਦਾ ਪਿੰਡ ਸੀਗਾ, ਮੈਂ ਤੁਹਾਨੂੰ ਦੱਸ ਦਿੰਦਾ, ਇਹ ਪਿੰਡ ਦਾ ਨਾਂ ਸੀਗਾ ਦਿਨਗੁੱਚਾ ਪਿੰਡ ਸੀਗਾ, ਜਿੱਥੋਂ ਦੀ ਇਹ ਫੈਮਿਲੀ ਸੀ, ਚਾਰ ਜਾਣੇ ਜਿਹੜੇ US border cross ਕਰਦੇ ਕਨੇਡਾ ਵਾਲੇ ਪਾਸਿਓਂ ਡੈਥ ਹੋਈ ਸੀਗੀ। ਤੇ ਈਡੀ ਨੇ ਜਦੋਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤਾਂ ਇਸ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਵੀ ਇਹਦੇ ਵਿੱਚ ਕਨੇਡਾ ਦੇ ਕੁਝ ਕਾਲਜ ਤੇ ਭਾਰਤ ਦੇ ਕੁਝ ਟਰੈਵਲ ਏਜੰਟ ਇਨਵੋਲਵ ਹੈਗੇ ਆ, ਜਿਹੜੇ ਮਨੁੱਖੀ ਤਸਕਰੀ ਦੇ ਵਿੱਚ ਸ਼ਾਮਲ ਹੈ, ਜਿਹੜੇ ਮੋਟੇ ਪੈਸੇ ਲੈਂਦੇ ਆ, ਸਬਜ਼ ਬਾਗ ਵਿਖਾ ਕੇ ਲੋਕਾਂ ਨੂੰ ਭੇਜਦੇ ਆ। ਹੁਣ ਜਿਹੜਾ ਹੈਗਾ ਭੇਜਦੇ ਕਿਵੇਂ ਸੀਗੇ ਬਾਹਰ? ਇਹ ਕੀ ਕਰਦੇ ਸੀਗੇ? ਪਹਿਲਾਂ ਤਾਂ ਬੰਦੇ ਆਇਡੈਂਟੀਫਾਈ ਕਰਦੇ ਸੀਗੇ ਜਿਹੜੇ ਅਮਰੀਕਾ ਜਾਣ ਦੇ ਚਾਹਵਾਨ ਸੀਗੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹ ਜਿਹੜੇ ਕਾਲਜ ਸੀਗੇ, ਲਗਭਗ 300, 350 ਕਾਲਜ ਈਡੀ ਨੇ ਜਿਹੜਾ ਹੈਗਾ ਉਹ ਜਾਂਚ ਦੇ ਘੇਰੇ 'ਚ ਲਿਆਂਦਾ ਹੈ, ਜਿਹੜੇ ਕਿ ਐਡਮਿਸ਼ਨ ਕਰਦੇ ਸੀਗੇ ਉਹਨਾਂ ਬੰਦਿਆਂ ਦੀ ਜਿਹੜੇ ਅਮਰੀਕਾ ਜਾਣਾ ਚਾਹੁੰਦੇ ਸੀ। ਜਦੋਂ ਕਨੇਡਾ ਦੇ ਵਿੱਚ ਐਡਮਿਸ਼ਨ ਹੋ ਜਾਂਦੀ ਸੀ ਸਟੂਡੈਂਟ ਵੀਜ਼ੇ 'ਤੇ, ਉਹ ਫੈਮਿਲੀ ਜਾਂ ਉਹ ਲੋਕ ਚਲੇ ਜਾਂਦੇ ਸੀਗੇ ਤੇ ਕਾਲਜ ਇੱਕ ਦਿਨ ਵੀ ਅਟੈਂਡ ਨਹੀਂ ਕਰਦੇ ਸੀ ਉਹ। ਬਸ ਜਦੋਂ ਕਨੇਡਾ ਪਹੁੰਚ ਜਾਂਦੇ ਸੀ, ਅੱਗੇ ਫਿਰ US border cross ਕਰਨ ਦੀ ਜਿਹੜੀ ਹੈਗੀ ਆ ਉਹ ਪਲੈਨਿੰਗ ਅੱਗੇ ਚੱਲਦੀ ਰਹਿੰਦੀ ਸੀਗੀ। ਤੇ ਜਦੋਂ ਬਾਰਡਰ ਕ੍ਰਾਸ ਕਰ ਜਾਂਦੇ ਸੀ ਤਾਂ ਜਿਹੜੀ ਫੀਸ ਉਹ ਕਾਲਜਾਂ ਵੱਲੋਂ ਟੋਟਲ ਜਿਹੜੀ ਹੈਗੀ ਆ ਉਹ ਵਾਪਸ ਜਿਹੜੀ ਹੈਗੀ ਰਿਫੰਡ ਕਰ ਦਿੱਤੀ ਜਾਂਦੀ ਸੀਗੀ ਉਸ ਟਰੈਵਲ ਏਜੰਟ ਨੂੰ ਜਾਂ ਉਹਨਾਂ ਬੰਦਿਆਂ ਨੂੰ। ਪਰ ਜਿਹੜੀ ਡੀਲ ਹੁੰਦੀ ਸੀਗੀ, ਟੋਟਲ ਡੀਲ 50-60 ਲੱਖ ਰੁਪਏ 'ਚ ਹੁੰਦੀ ਸੀਗੀ। ਤਾਂ ਈਡੀ ਨੇ ਜਾਂਚ ਵਿੱਚ ਇਹ ਖੁਲਾਸਾ ਹੋਇਆ ਵੀ ਜਿਹੜੇ ਦੋ ਪਾਰਟੀਆਂ ਸੀਗੀਆਂ ਇਨਵੋਲਵ ਸੀਗੀਆਂ ਇਸ ਵੱਡੇ ਕ੍ਰਾਈਮ ਦੇ ਵਿੱਚ, ਇੱਕ ਤਾਂ ਉਹਨਾਂ ਨੇ ਗੁਜਰਾਤ ਦਾ ਜਿਹੜਾ ਟਰੈਵਲ ਏਜੰਟ ਆ, ਉਹਦਾ ਮੈਂ ਨਾਂ ਦੱਸ ਦਿੰਦਾ ਤੁਹਾਨੂੰ, ਭਵੇਸ਼ ਅਸ਼ੋਕ ਬਾਈ ਜਿਹੜਾ ਹੈਗਾ ਟਰੈਵਲ ਏਜੰਟ ਸੀਗਾ, ਉਹਨੂੰ ਗੁਜਰਾਤ ਤੋਂ ਗ੍ਰਿਫਤਾਰ ਕੀਤਾ। ਅਹਿਮਦਾਬਾਦ ਵਿੱਚ FIR ਵੀ ਹੋਈ ਹੈ। ਇਸ ਏਜੰਟ ਤੋਂ ਇਲਾਵਾ ਜਿੰਨੇ ਵੀ ਬੰਦੇ ਇਨਵੋਲਵ ਸੀਗੇ ਇਸ ਕੰਮ ਦੇ ਵਿੱਚ, ਉਹਨਾਂ ਨੂੰ ਵੀ ਜਿਹੜਾ ਹੈਗਾ ਅਰੈਸਟ ਕੀਤਾ ਗਿਆ। ਤੇ ਹੁਣ ਇਹ ਬੰਦੇ ਕੀ ਕਾਲਜ ਦੇ, ਜਿਹੜੇ ਕਨੇਡਾ ਦੇ ਕਾਲਜ ਸੀਗੇ, ਇਹ ਦੋ ਪਾਰਟੀਆਂ ਨਾਲ, ਇੱਕ ਨਾਲ 120 ਕਾਲਜ ਸੀਗੇ ਤੇ ਇੱਕ ਨਾਲ ਸ਼ਾਇਦ 150 ਕਾਲਜ ਸੀਗਾ, ਜਿਹੜਾ ਐਗਰੀਮੈਂਟ ਸਾਈਨ ਹੁੰਦਾ ਸੀ ਇਹਨਾਂ ਦਾ ਆਪਸ ਵਿੱਚ ਵੀ ਤੁਸੀਂ ਜਿਹੜੇ ਹੈਗੇ ਆ ਇੰਨੇ ਏਜੰਟ ਭੇਜਾਂਗੇ, ਇੰਨਾ ਸਾਡਾ ਕਮਿਸ਼ਨ ਹੋਊਗਾ, ਇੰਨੀ ਫੀਸ ਰਿਫੰਡ ਹੋਊਗੀ। ਤਾਂ ਈਡੀ ਨੇ ਸਾਰੀ ਜਾਂਚ ਜਿਹੜੀ ਸ਼ੁਰੂ ਕੀਤੀ ਹੈ, ਇਹ ਜਿਹੜੇ ਬੰਦੇ ਆਇਡੈਂਟੀਫਾਈ ਕਰਨੇ ਸ਼ੁਰੂ ਕਰ ਦਿੱਤੇ ਜਿਹੜੇ ਹਿਊਮਨ ਟ੍ਰੈਫਿਕਿੰਗ ਦੇ ਵਿੱਚ ਇਨਵੋਲਵ ਹੈਗੇ ਆ। ਤਾਂ ਜਾਂਚ ਅੱਗੇ ਚੱਲ ਰਹੀ ਹੈਗੀ ਆ। ਈਡੀ ਨੇ ਆਪਦੀ ਜਾਂਚ ਦੇ ਵਿੱਚ ਜਿਹੜਾ ਹੈਗਾ ਮੁੰਬਈ ਦੇ ਵਿੱਚ ਤੇ ਨਾਗਪੁਰ ਦੇ ਵਿੱਚ ਤੇ ਹੋਰ 8 ਅਜਿਹੀਆਂ ਜਿਹੜੀਆਂ ਹੈਗੀਆਂ ਲੋਕੇਸ਼ਨਾਂ ਦੇ ਵਿੱਚ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ, ਜਿੱਥੋਂ ਪਤਾ ਲੱਗਦਾ ਵੀ ਜਿਹੜੇ ਕਾਲਜ, ਕੈਨੇਡੀਅਨ ਕਾਲਜ ਤੇ ਜਿਹੜੇ ਟਰੈਵਲ ਏਜੰਟ ਸੀ, ਇਹਨਾਂ ਦੀ ਮਿਲੀ ਭੁਗਤ ਨਾਲ ਸਾਰਾ ਕੁਝ ਹੁੰਦਾ ਸੀਗਾ। ਉਹਨਾਂ ਨੇ ਜਿਹੜਾ ਹੈਗਾ ਆਪਦੀ ਜਾਂਚ ਦੇ ਵਿੱਚ ਕੁਛ ਜਿਹੜੇ ਹੈਗੇ ਆ ਅਕਾਊਂਟ ਵੀ ਸੀਜ਼ ਕੀਤੇ ਆ ਤੇ ਜਿੰਨੇ ਵੀ ਇਲੈਕਟ੍ਰੋਨਿਕ ਡਾਕੂਮੈਂਟ ਸੀਗੇ ਜਾਂ ਐਗਰੀਮੈਂਟ ਸੀਗੇ, ਜਿੰਨੇ ਵੀ ਇਸ ਜਾਂਚ ਨਾਲ ਰਿਲੇਟਡ ਉਹਨਾਂ ਨੂੰ ਮਟੀਰੀਅਲ ਮਿਲਿਆ, ਉਹ ਸੀਜ਼ ਕੀਤਾ ਈਡੀ ਨੇ ਤੇ ਅੱਗੇ ਜਾਂਚ ਜਾਰੀ ਹੈ। ਤੇ ਹੁਣ ਈਡੀ ਨੇ ਆਪਦੀ ਜਾਂਚ 'ਚ ਕਿਹਾ ਵੀ ਘੱਟੋ ਘੱਟ 1701, 3501 ਤੇ ਜਿਹੜਾ ਹੈਗਾ 801 ਟਰੈਵਲ ਏਜੰਟ ਅਜੇ ਵੀ ਐਕਟਿਵ ਆ, ਜਿਹੜੇ ਇਹ ਕੰਮ ਕਰ ਰਹੇ ਆ, ਹਿਊਮਨ ਟ੍ਰੈਫਿਕਿੰਗ ਦਾ ਕੰਮ ਕਰ ਰਹੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੌਲੀ ਹੌਲੀ ਜਿਹੜੇ ਹੈਗੇ ਆ ਆਇਡੈਂਟੀਫਾਈ ਹੋ ਜਾਣਗੇ ਤੇ ਕੈਨੇਡੀਅਨ ਕਾਲਜਾਂ ਦੀ ਜਿਨ੍ਹਾਂ ਦੀ ਇਨਵੋਲਵਮੈਂਟ ਸੀਗੀ ਇਸ ਕੰਮ ਦੇ ਵਿੱਚ, ਉਹ ਵੀ ਆਇਡੈਂਟੀਫਾਈ ਹੋ ਜਾਣਗੇ, ਉਹ ਵੀ ਅੱਗੇ ਆ ਜਾਣਗੇ ਵੀ ਕਿਹੜੇ ਕਿਹੜੇ ਸੀਗੇ। ਵੀ ਹੈਰਾਨੀ ਵਾਲੀ ਗੱਲ ਇਹ ਹੈ ਵੀ ਲੋਕਾਂ ਨੂੰ ਕਿੱਡੇ ਵੱਡੇ ਲੈਵਲ 'ਤੇ ਬੁੱਧੂ ਬਣਾਇਆ ਗਿਆ, ਕਿੱਡੇ ਵੱਡੇ ਲੈਵਲ 'ਤੇ ਉਹਨਾਂ ਤੋਂ ਪੈਸੇ ਦੀ ਠੱਗੀ ਕੀਤੀ ਗਈ, ਕਿੰਨੇ ਬੰਦਿਆਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਕਿੰਨੇ ਬੰਦਿਆਂ ਨੂੰ ਮੌਤ ਦੇ ਖੂਹ ਵੱਲ ਧੱਕਾ ਦਿੱਤਾ। ਤਾਂ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਸੁਸਾਇਟੀ 'ਚ ਜਿਹੜੇ ਇਹ ਬੰਦੇ ਜਿਹੜੇ ਹੈਗੇ ਆ ਕ੍ਰਿਮੀਨਲ ਬੰਦੇ ਆ ਜਾਂ ਮਾੜੀ ਸੋਚ ਦੇ ਬੰਦੇ ਆ ਜਾਂ ਇਹ ਕੰਮ ਕਰਦੇ ਸੀਗੇ, ਉਹਨਾਂ ਨੂੰ ਹੁਣ ਜਿਹੜਾ ਹੈਗਾ ਗੌਰਮੈਂਟ ਨੇ ਧਰਨਾ ਸ਼ੁਰੂ ਕਰਤਾ। ਤੇ ਉਮੀਦ ਆ ਵੀ ਇੱਕ ਤਾਂ ਜਿਹੜੀ ਅੱਗੇ ਤੋਂ ਜਿਹੜੇ ਇਹ ਪੁੱਠੇ ਸਿੱਧੇ ਕੰਮ ਕਰਦੇ ਸੀ ਉਹਨਾਂ 'ਤੇ ਵੀ ਰੋਕ ਲੱਗੂਗੀ ਤੇ ਉਮੀਦ ਆ ਵੀ ਜਿੰਨੇ ਵੀ ਮਾੜੇ ਅਨਸਰ ਸੀਗੇ ਐਕਟਿਵ, ਜਿੰਨੇ ਵੀ ਬੰਦਿਆਂ ਨੂੰ ਜਿਹੜਾ ਗੈਰ ਕਾਨੂੰਨੀ ਢੰਗ ਨਾਲ ਸਬਜ਼ਬਾਜ਼ ਵਿਖਾ ਕੇ, ਭਾਵੇਂ ਦੀ ਉਹ ਡੌਂਕੀ ਵਾਲੇ ਸੀਗੇ ਜਾਂ ਐਡਮਿਸ਼ਨ ਦਵਾ ਕੇ ਬਾਰਡਰ ਕ੍ਰੋਸ ਕਰਦੇ ਸੀ, ਜਿੰਨੇ ਵੀ ਬੰਦੇ ਇਨਵੋਲਵ ਹੈਗੇ ਆ, ਜਦੋਂ ਇਹ ਬੰਦੇ ਅਰੈਸਟ ਹੋ ਗਏ ਆ ਜਾਂ ਹੋਣਗੇ ਇਹਨਾਂ ਦੇ ਨਾਲ ਦੇ, ਤਾਂ ਉਹਨਾਂ ਨੂੰ ਵੀ ਥੋੜ੍ਹੀ ਬਹੁਤੀ ਅਕਲ ਆਊਗੀ, ਉਹ ਵੀ ਥੋੜ੍ਹਾ ਜਿਹਾ ਕਹਿ ਲਓ ਵੀ ਇਸ ਕੰਮ ਤੋਂ ਗੁਰੇਜ਼ ਕਰਨਗੇ। ਤੇ ਬਾਕੀ ਜਿਹੜੇ ਹੈਗੇ ਲੋਕਾਂ ਨੂੰ ਵੀ ਚਾਹੀਦਾ ਵੀ ਜੇ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਪ੍ਰੋਪਰ ਜਿਹੜੀ ਹੈਗੀ ਆ ਗਾਈਡੈਂਸ ਲੈ ਕੇ, ਪ੍ਰੋਪਰ ਜਿਹੜੇ ਅਥੈਂਟੀਕੇਟ ਬੰਦੇ ਹੈਗੇ, ਜਿਹਨਾਂ ਇਹ ਸਾਫ਼ ਸੁਥਰੀ ਟਰੈਵਲ ਏਜੰਸੀ ਦਾ ਕੰਮ ਕਰਦੇ ਆ, ਉਹਨਾਂ ਨਾਲ ਹੀ ਰਾਬਤਾ ਕਰਕੇ ਉਹਨਾਂ ਰਾਹੀਂ ਹੀ ਵਿਦੇਸ਼ ਜਾਣ ਦਾ ਰਾਹ ਚੁਣਿਆ ਜਾਵੇ, ਨਾ ਕਿ ਇਹੋ ਜਿਹੇ ਠੱਗ ਬੰਦਿਆਂ ਨਾਲ ਜਿਨ੍ਹਾਂ ਨੇ ਬੰਦਿਆਂ ਨੂੰ ਦੇਖਿਆ ਨਹੀਂ ਗਾ ਵੀ ਉਹ ਬੰਦੇ ਵਿਚਾਰੇ ਕੀ ਕਰਨਗੇ ਜਾਂ ਉਹਨਾਂ ਦੇ ਪਿੱਛੇ ਕੀ ਹਾਲ ਹੋਊਗਾ। ਬਸ ਉਹਨਾਂ ਨੂੰ ਤਾਂ ਇਹ ਸੀ ਵੀ ਮੋਟਾ ਪੈਸਾ ਸਾਨੂੰ ਮਿਲ ਰਿਹਾ ਅਤੇ ਬੰਦੇ ਜਿੱਥੇ ਮਰਜ਼ੀ ਜਾਣ, ਸਾਨੂੰ ਕੋਈ ਟੈਨਸ਼ਨ ਨਹੀਂ। ਅਤੇ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਗੌਰਮੈਂਟ ਜ਼ਰੂਰ ਇਸ ਚੀਜ਼ ਨੂੰ ਹੋਰ ਸਖਤੀ ਨਾਲ ਨਜਿੱਠੂਗੀ ਅਤੇ ਜਿੰਨੇ ਵੀ ਇਹ ਜਿਹੜੇ ਗਲਤ ਅਨਸਰ ਸੀਗੇ ਸਮਾਜ ਦੇ ਵਿੱਚ, ਹਿਊਮਨ ਟਰੈਫਿਕਿੰਗ ਦਾ ਕੰਮ ਕਰਦੇ ਸੀਗੇ, ਉਹਨਾਂ ਨੂੰ ਨੱਥ ਪਊਗੀ। ਸਤਿ ਸ਼੍ਰੀ ਅਕਾਲ।